ਕਸ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਤੋਂ ਹਲਕੇ ਨਾ ਮੇਰਾ ਸੰਬੰਧ ਮੇਲਾ ਦਾ 30 ਸਾਲ ਪੁਰਾਣਾ 92 ਤੇ 2026 30 ਸਾਲ ਹੋ ਗਏ ਮੈਨੂੰ ਨਾਂ ਬੋਲਣਾ ਆਉਂਦਾ ਸੀ ਤੇ ਮੇਰੀ ਟ੍ਰੇਨਿੰਗ ਮੈਨੂੰ ਦਿੰਦੇ ਹੁੰਦੇ ਸੀ ਆਪ ਗੁਰਦੇਵ ਸਿੰਘ ਬਾਦਲ ਸਾਹਿਬ ਹੋ ਨਾ ਜਿੰਦਾਬਾਦ ਮੈਨੂੰ ਯਾਦ ਹੈ ਮੈਂ ਵੈਕਟਰ ਗੱਡੀ ਸੀ ਇੱਕ ਪਾਸੇ ਸਾਹ ਗੁਰਦੇਵ ਸਿੰਘ ਬਾਦ ਅਮਿੰਦਰ ਸਿੰਘ ਬਰਾੜ ਵਿਚਾਲੇ ਮੈਂ ਹੁੰਦਾ ਸੀ ਤੇ ਇੱਕ ਵਾਰ ਤਾਂ ਸਿਚੁਏਸ਼ਨ ਬਣ ਗਈ ਇੱਕ ਪਾਸੇ ਮਹਿੰਦਰ ਸਿੰਘ ਬਰਾੜ ਜੀ ਇੱਕ ਦੂਜੇ ਪਾਸੇ ਮਨਤਾਪ ਸਿੰਘ ਬਰਾੜ ਜੀ ਵਿਚ ਪੈ ਤੁਸੀਂ ਦੇਖੋ ਕਹੇ ਜੀ ਹਾਲਾਤਾਂ ਚੋਂ ਨਿਕਲ ਕੇ ਗਏ ਜਿਹੜੀ ਟ੍ਰੇਡਿੰਗ ਮੈਨੂ ਮਿਲੀ ਆ ਉੱਤੋਂ ਦੀ ਉਹ ਨਿਕਲਦੇ ਹੀ ਆਏ ਆ ਆਪਣੇ ਹੁੰਦੇ ਰਹੇ ਐਸ ਇਲਾਕੇ ਨਾਲ ਮੇਰਾ ਦਿਲੋਂ ਪਿਆਰ ਹੈ ਤੁਸੀਂ ਦੱਸਦੇ ਹੋ ਮੈਂ ਆਪਣੀ ਸਿਆਸੀ ਜੀਵਨ ਵੀ ਉੱਤੋਂ ਸ਼ੁਰੂ ਕੀਤਾ ਤੇ ਤੁਸੀਂ ਜਾਣਦੇ ਹੋ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਜੋ ਜੋ ਮੰਗਦੇ ਸੀ ਤੁਸੀਂ ਉਵੇਂ ਉਵੇਂ ਤੁਹਾਡੇ ਕੋਲੇ ਹੁੰਦਾ ਆ ਆ ਮਨਜ਼ੂਰ ਹੁੰਦਾ ਜਾਂਦਾ ਸ। ਐਟ ਲੀਸ ਸਮੱਸਿਆ ਕੀ ਆਈ ਹੈ? ਜਿਹੜੇ ਨੌਜਵਾਨ ਪਿਛਲੇ 10 12 15 ਸਾਲ ਪਹਿਲੇ ਕੋਈ 5 ਸਾਲ ਦਾ ਸੀ ਕੋਈ 7 ਸਾਲ ਦਾ ਸੀ। ਉਹਨੇ ਉਹ ਦਿਨ ਨਹੀਂ ਦੇਖੇ। ਉਹ ਜਦੋਂ ਵੋਟਾਂ ਪਾਉਣ ਦੀ ਉਮਰ ਆਈ ਉਹਨਾਂ ਨੂੰ ਪਤਾ ਹੀ ਨਹੀਂ ਸੀ ਪਿੱਛੇ ਕੀ ਹੁੰਦਾ ਸੀ। ਤੇ ਕਿਵੇਂ ਕਾਲੀ ਦਲ ਨੇ ਪੰਜਾਬ ਨੂੰ ਬਚਾਇਆ ਇਤਿਹਾਸ ਹੀ ਨਹੀਂ ਪਤਾ ਸੀ ਉਹ ਨਵੇਂ ਸੋਸ਼ਲ ਮੀਡੀਆ ਨੂੰ ਦੇਖ ਕੇ ਦੂਜੀਆਂ ਗੱਲਾਂ ਨੂੰ ਦੇਖ ਕੇ ਉਹ ਸਾਰੇ ਇੱਕ ਹਵਾ ਚ ਚਲੇ ਗਏ ਮੈਂ ਕਿਤੇ ਕਿਤੇ ਸੋਚਦਾ ਹੁੰਨਾ ਹੈ ਜੇ ਵੱਡੇ ਬਾਦਲ ਸਾਹਿਬ ਸਿਆਸਤ 'ਚ ਨਾ ਹੁੰਦੇ ਤੇ ਉਹਨਾਂ ਦੀ ਜਗ੍ਹਾ 'ਚ ਜਿਵੇਂ ਹੁਣ ਦੇ ਕਿੰਨੇ ਪ੍ਰੀਮਿੰਿਸਟਰ ਬਣੇ ਆਂ ਚਾਰ ਖੋਰਾ ਜੇ ਤੁਸੀਂ ਦੇਖ ਲਓ ਹੋਣਾ ਕੀ ਸੀ ਪੰਜਾਬ ਦਾ ਬਿਹਾਰ ਨਾਲੋਂ ਭੈੜੇ ਹਾਲਾਤ ਹੋ ਜਾਣੇ ਸੀ ਸਾਹਿਬ ਹੁਣ ਦੇਖ ਲਓ ਮੈਂ ਨਾ ਗਲਾਜ਼ ਨਾ ਗਿਆਨੀ ਜ਼ੈਲ ਸਿੰਘ ਜੀ ਵੀਰ ਕੋਲ ਦੀ ਹੈ ਨਿਸ਼ਾਨੀ ਦੱਸ ਦਿਓ ਉਹਨਾਂ ਦੀ ਆਪਣੇ ਬੈਂ ਸਿੰਘ ਦਰਬਾਰਾ ਸਿੰਘ ਹਰਚਨ ਬਾੜ ਕੈਪਟਨ ਅਮਰਿੰਦਰ ਸਿੰਘ ਬੀਬੀ ਭੱਟਲ ਕਿੰਨੇ ਨਾਲ ਲਗਣਾ ਸੀ ਕਿੰਨੇ 20 ਸਾਲ ਦੇ ਇੱਕ ਨਿਸ਼ਾਨੀ ਦੀ ਸਰ ਹਰਜਨ ਸਿੰਘ ਬਰਾਣ ਤੁਸੀਂ ਉਹਨਾਂ ਦੇ ਪਿੰਡ ਦੇ ਕੋਲ ਨਹੀਂ ਕੱਪਦੇ ਹੁੰਦੇ ਸੀ ਸੇਮ ਨਾਲ ਟੁੱਬਿਆ ਸੀ ਕਿ ਨਹੀਂ ਆਪਣਾ ਪਿੰਡ ਨਹੀਂ ਕੱਢ ਸਕੇ ਮੁੱਖ ਮੰਤਰੀ ਰਹੇ ਐ ਏਡੇ ਏਡੇ ਮੰਤਰੀ ਰਹੇ ਐ ਕਿਉਂਕਿ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ ਉਹ ਰਾਜ ਕਰਨ ਵਾਸਤੇ ਆਉਂਦੇ ਸੀ ਸੇਵਾ ਕਰਨ ਵਾਸਤੇ ਨਹੀਂ ਪੰਜਾਬ ਦੀ ਤਰੱਕੀ ਦੇ ਰਾਹ ਚੜ੍ਹਣ ਵਾਸਤੇ ਵੱਡੇ ਬਾਦਲ ਸਾਹਿਬ ਸੀ ਜਿਹੜਾ ਤੁਸੀਂ ਤੁਹਾਡੇ ਵਿੱਚ ਹੀ ਰਹਿੰਦੇ ਸੀ ਤੁਸੀਂ ਤੋਂ ਹੁਕਮ ਕਰਦੇ ਸੀ ਹੁਣ ਜੈਤੋ ਵਾਲਿਓ ਤੁਸੀਂ ਦੇਖ ਲਓ ਜਿੰਨੇ ਤੁਹਾਡੇ ਪੱਕੇ ਖਾਲੇ ਹੋਏ ਆ ਕਿਹੜੇ ਕੀਤੇ ਆ ਜਿੰਨੀਆਂ ਨਹਿਰਾਂ ਕਿਹਨੇ ਕੱਢੀਆਂ ਜਿੰਨੇ ਗ੍ਰੇਡਾਂ ਬਿਜਲੀ ਦੇ ਕਿਹਨੇ ਬਣਾਇਆ ਜਿੰਨੇ ਸਕੂਲ ਬਣਿਆ ਤਾਂ ਖਾਲਾ ਬਣਿਆ ਮੈਨੂੰ ਯਾਦ ਹੈ ਪਿੱਛੇ ਦੇ ਜਦੋਂ ਮੈਂ ਡਿਪਲੀ ਸੀ ਮੈਂ ਤੁਹੀਂ ਮੈਨੂੰ ਸੰਗਤ ਦਰਸ਼ਮ ਲਾਇਆ ਸੀ ਆਪਣੇ ਜਹਦਦਾ ਜੀ ਦਾ ਪਿੰਡ ਸੀ ਕਿਹੜਾ ਦਰ ਸਿੰਘ ਵਾਲਾ ਜੈਪ ਸਿੰਘ ਜਹਦਦਾ ਪੁਰਾਣੇ ਉਹ ਉਹਨਾਂ ਨੂੰ ਕਹਿੰਦੇ ਮੇਰੇ ਪਿੰਡ ਪਾਣੀ ਮੈਂ ਕਦੇ 25 ਕਰੋੜ ਤੋਂ ਕਿਦੋਂ ਕਿੰਨੇ ਦੀ 40 ਕਰੋੜ ਮੈਂ ਕੱਢਦੇ ਹੋ ਯਾਰ ਹੁਣ ਕਿਸੇ ਜ਼ਿੰਦਾਰ ਦੀ ਕੋਈ 35 ਸਾਲ ਬਾਅਦ ਤੁਸੀਂ ਦੇਖੋ ਕੋਈ ਚੀਜ਼ ਛੱਡੀ ਤੁਸੀਂ ਐਂ ਕਰੋ ਜੈੱਟ ਤੋਂ ਹਲਕੇ ਦੇ ਕਿਸੇ ਵੀ ਪਿੰਡ ਚਲੇ ਜਾਓ ਭਾਵੇਂ ਸੜਕ ਹੈ ਸਕੂਲ ਹੈ ਹਸਪਤਾਲ ਹੈ ਮੋਟਾ ਦੇ ਕਨੈਕਸ਼ਨ ਹੈ ਕੁਝ ਵੀ ਚੀਜ਼ਾਂ ਦਿਓ ਜੇ ਨਨ ਕਾਲੀ ਦਾ ਤੇ ਆਪਾਂ ਦਾਸਨ ਵਾਲੇ ਪੰਜਾਬ ਉਹਨਾਂ ਦੇ ਲੋਕਾਂ ਦੇ ਕਹਿੰਦੇ ਜਿਹੜੇ ਠੱਗ ਹੈ ਜਿਹੜੇ ਉਹਨਾਂ ਨਿਸ਼ਾਨਾ ਅਜੱਛੀਆਂ ਦੇ ਬੰਦੇ ਹੈ ਉਹਨਾਂ ਦੇ ਨਿਸ਼ਾਨਾ ਹੈ ਕਿ ਅਕਾਲੀ ਦਲ ਖਤਮ ਕਰਦੇ ਹੋ ਫਿਰ ਅਸੀਂ ਆਵਾਂਗੇ ਫਿਰ ਲੁੱਟਾਂਗੇ ਉਹਨਾਂ ਦਾ ਕੋਈ ਸਿੱਖ ਕੌਮ ਪ੍ਰਤੀ ਕੁਛ ਹੈ ਕੋਈ ਦਿਲੋਂ ਹੁਣੇ ਕੱਲ ਤੁਹਾਡੇ ਸਾਹਮਣੇ ਸਾਹਮਣੇ ਮਿਸਾਲ ਹੈ ਉੱਪਰ ਗਵੰਤਮਾਂ ਦੀ ਵੀਡੀਓ ਆ ਦੇਖੀ ਐ ਕਿਸੇ ਜਿਹੜੀ ਆਈ ਐ ਹਾਂਜੀ ਬੜੀ ਉਹ ਜਿਹੜੇ ਸ਼ਰਾਬ ਦੇ ਛਿੱਟੇ ਹਰ ਦੇਖੀ ਜਿਹਨੇ ਨਹੀਂ ਦੇਖੀ ਹੱਥ ਖੜੇ ਕਰੀ ਕਿ ਜਿਹਨੇ ਦੇਖੀ ਐ ਖਾ ਸਾਰੇ ਹੁਣ ਇਹ ਕੱਲ ਦੱਸੋ ਸੱਚੀ ਵੀਡੀਓ ਐ ਇਹਦੀ ਇਨਕੁਆਰੀ ਕਿਉਂ ਨਹੀਂ ਕਰਾਉਂਦਾ ਆਤੀ ਸ਼ੀਦੀ ਤਾਂ ਕਹਿੰਦਾ ਇੱਕ ਦਿਨ ਚ ਅਸੀਂ ਕਲੀਨ ਚਿੱਟ ਦੇ ਦਈ ਤੇ ਹੁਣ ਨਾ ਤਾਂ ਭਾਈ ਰਜੀਤ ਸਿੰਘ ਜਿਹੜਾ ਸਿੰਘ ਸਾਹਿਬ ਜੀ ਉਹ ਕਹਿੰਦਾ ਕਿ ਇਨਕੁਆਰੀ ਕਰਾਓ ਨਾ ਆ ਬਟਾਲਾ ਜਾਂ ਜਿਹੜਾ ਹੁਣ ਕਟਿਆ ਉਥੋਂ ਉਹ ਕਹਿੰਦਾ ਨਾ ਦਾਦੂ ਵਾਲ ਕਹਿੰਦਾ ਨਾ ਮੰਡ ਸਾਬ ਕਹਿੰਦੇ ਆ ਕਿ ਹੁਣ ਉਹਨਾਂ ਨੂੰ ਕੋਈ ਦਰਦ ਨਹੀਂ ਉਹ ਕਿ ਸਾਰੇ ਰਲੇ ਮਲੇ ਆ ਨਿਸ਼ਾਨਾ ਇੱਕੋ ਹੀ ਹੈ ਕਾਲੀ ਦਲ ਕਾਲੀ ਦਲ ਕਾਲੀ ਦਲ ਕਾ ਉਹ ਚਾਹੁੰਦੇ ਅੱਛਾ ਜੇ ਆਪਾਂ ਗੱਲਾਂ 'ਚ ਆ ਗਏ ਇਹਨਾਂ ਦੇ ਮੇਰਾ ਆਪਣਾ ਜੋ ਪੁਰਾਣਾ ਹਾਲ ਹੋਣਾ ਤੁਹਾਨੂੰ ਪਤਾ ਨਹੀਂ ਲੱਗਣਾ ਕੀ ਹੋਣਾ ਕੀ ਉਹਨਾਂ ਬਾਹਰਲੇ ਮੁਲਕਾਂ ਨੇ ਵੀ ਦਰਵਾਜ਼ੇ ਬੰਦ ਕਰਤੇ ਆਪਣੇ ਬੱਚਿਆਂ ਵਾਸਤੇ। ਉਹਨਾਂ ਜੇ ਪੰਜਾਬ ਨੂੰ ਬਚਾਉਣਾ ਤਾਂ ਜੇ ਕਾਦੀਦਲ ਨਹੀਂ ਆਇਆ ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ। ਉਹ ਕੇਜਰੀਵਾਲ ਨੂੰ ਘਰ ਭਰੇ ਪਾਪ ਨੇ ਕਰੂਗਾ। ਉਹ ਹੰਤਮਾਨ ਕਰੂਗਾ ਜਿਹੜਾ ਕੱਲ ਤੱਕ ਸਾਡੀ ਸੁਪਰੀਮ ਅਥਾਰਟੀ ਨੂੰ ਚੈਲੰਜ ਕਰਦਾ ਉਹਨੂੰ ਬੋਲਣ ਦੀ ਤਬੀਅਤ ਹੀ ਨਹੀਂ ਹੈ। ਐਸ ਕਰਕੇ ਮੈਂ ਜਿਹੜਾ ਬੇਨਤੀ ਕਰ ਆਇਆ ਹੋਂਮ ਕੰਮ ਲੜਾਈ ਸਿਆਸਤ ਹੀ ਨਹੀਂ ਐ ਹੋਂਦ ਦੀ ਐ ਪੰਜਾਬ ਦੀ ਹੋਂਦ ਦੀ ਖਾਲਸਾ ਪੰਥ ਦੀ ਹੋਂਦ ਹੁੰਦੀ ਐ ਲੜਾਈ ਐ ਥੋੜੇ ਗੁਰੂ ਘਰ ਤੱਕ ਕਬਜ਼ਾ ਕਰ ਲਏ ਨੇ ਤੱਕ ਹਜ਼ੂਰ ਸਾਹਿਬ ਤੇ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਪਹਿਲੇ ਆ ਥੋੜੇ ਸਿੱਖ ਸੰਘਤ ਕੋਲੇ ਸੀ ਤੱਕ Patna ਸਾਹਿਬ ਤੇ ਬਿਹਾਰ ਸਰਕਾਰ ਕਰ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ BJP ਕਰ ਗਈ ਥੋੜੀ INC ਨੂੰ ਤੋੜਦੀ ਕੋਈ ਬੋਲਿਆ ਥੋੜੇ ਚੋਂ ਕਾਲੀ ਦੰਦ ਬਗੈ ਕੋਈ ਲੜਾਈ ਲੰਨ ਤਿਆਰ ਕੋਈ ਕਿਉਂ ਨਹੀਂ ਵੱਡੇ ਵੱਡੇ ਜਿਹੜੇ ਕੋਈ ਮਹਾਪੁਰਸ਼ ਵੀ ਹੈ ਕੋਈ ਵੱਡੇ ਆਪਣੇ ਨੂੰ ਪੰਥਕ ਕਹਿੰਦੇ ਐ ਕਿਉਂ ਨਹੀਂ ਬੋਲਦੇ ਕਿਉਂਕਿ ਨਾਲ ਉਹ ਟਕਰਾਉਣ ਵਾਲੇ ਆ ਆਪਾਂ ਹਲੇ ਵੀ ਨਹੀਂ ਪਛਾਣਦੇ ਐਸ ਕਰਕੇ ਮੈਂ ਅੱਜ ਕਨ ਆ ਜਿਹੜਾ ਇਲੈਕਸ਼ਨ ਹੈ ਨਾ 1 ਸਾਲ ਬਾਅਦ ਆ ਕੋਈ ਸੁਪਾ ਸਿੰਘ ਦੀ ਲੜਾਈ ਨਹੀਂ ਐਮਐਲਏ ਨਾਲ ਕੋਈ ਫਰਕ ਨਹੀਂ ਪੈਂਦਾ ਪਰ ਸੁਪਾ ਸਿੰਘ ਉੱਥੇ ਜਾਊਗਾ ਸਰਕਾਰ ਦਾ ਹਿੱਸਾ ਬਣੂਗਾ ਫਰਕ ਉਹ ਕੋ ਪਊਗਾ ਨਹੀਂ ਤਾਂ ਪੰਜ ਸੱਤ ਛੋਟੇ ਐਵੇਂ ਟੱਪ ਜੰਗੇ ਜਿਵੇਂ ਆ ਟੱਪਿਆ ਹੋਰ ਪੂਰੇ ਹੋ ਜਾਣਗੇ ਸਰਦਾਰ ਸਾਹਿਬ ਸਾਡੇ ਦਾ ਟੀਕਾ ਬੰਦ ਕਰਾ ਦੇਗਾ ਮੈਂ ਕਹਾਂ ਲਈ ਸਾਡਾ ਆਪਾ ਕੰਦਲ ਦੇ ਸਰਪੰਚਾਂ ਤੇਰਪੰਚਾ ਕਰਗਾ ਕੋਈ ਆ ਮੈਂ ਉਹ ਵੀ ਕਹਿ ਰਿਹਾ ਨਾ ਕੋਈ ਇਨਕਲਾਬ ਨਹੀਂ ਕਰਈਆ ਜਿਹੜਾ ਇਨਕਲਾਬ ਦੀ ਜਿਹੜਾ ਇੱਕ ਇੱਕ ਆਪਣੇ ਚ ਹੋਰ ਮਾਰੀ ਆ ਜਿਹੜਾ ਨਾਰਾ ਲਾਣ ਦਾ ਉਹਦੇ ਪਿੱਛੇ ਚਲੇ ਜਾਂਦੇ ਆ ਉਹ ਬੰਦਿਆਂ ਦੀਆਂ ਸ਼ਕਲਾਂ ਉੱਪਰ ਦੇਖਿਆ ਕਰੋ ਨਾਰੇ ਮੌਨ ਵਾਲੇ ਨਹੀਂ ਕਰੀਆ ਉਹਨੇ ਮਗਰ ਕੋਣ ਆ ਕੱਲੇ ਇਨਕਲਾਬ ਦਾ ਨਾਰਾ ਲਾ ਕੇ ਇਨਕਲਾਬੀ ਨਹੀਂ ਬੰਦਾ ਦਿਲੋਂ ਚਾਹੀਦਾ ਦਿਲੋਂ ਜਜ਼ਬਾਤ ਚਾਹੀਦੇ ਕਿੰਨੇ ਮਤੂ ਇਹ ਦੇਖੋ ਪਿਛਲੇ ਸਾਲ ਦੇ ਅੰਦਰ ਮੇਰੇ ਤੇ ਕਿੰਨੇ ਹਮਲੇ ਕੀਤੇ ਆ ਅਦਨ ਆਪਣੇ ਬਚਾਇਆ ਗੋਲੀ ਤੱਕ ਮਾਰਨ ਤੱਕ ਆ ਗਏ ਉਹ ਜਿਹੜੇ ਬੰਦੇ ਨੇ ਗੋਲੀ ਮੇਰੇ ਤੇ ਚਲਾਈ ਹੈ ਉਹਦੇ ਪਰਚਾ ਦੱਸ ਕੀ ਦਿੱਤਾ ਹੈ ਭਾਈ ਨਾਂ ਵੀ ਨਹੀਂ ਦਿੱਤਾ ਕਹਿੰਦਾ ਜੀ ਕੋਈ ਆਇਆ ਸੀ ਉੱਥੇ ਝਗੜਾ ਪਿਆ ਸੀ ਝਗੜੇ 'ਚ ਹਵਾਈ ਫੈਰ ਹੋ ਗਿਆ ਆ ਪਰਚਾ ਤੇ 15 ਦੇ ਵਿੱਚ ਉਹਨੂੰ ਬੇਲ ਕਰਾ ਦੀ ਮੇਰੀ ਕੋਈ ਜਾਤੀ ਲੜਾਈ ਸੀ ਮੈਂ ਤਾਂ ਆਪਣੀ ਕੌਮ ਦੀ ਪੰਜਾਬ ਦੀ ਲੜਾਈ ਲੜ ਰਿਹਾ ਹੁਣ ਵੀ ਲੱਗੇ ਆ ਉਹ ਕਹਿੰਦੇ ਆ ਕਿ ਆ ਨਾਂ ਹਟਾ ਦਈਏ ਪੰਜਾਬ ਦੇ ਇਤਿਹਾਸ 'ਚੋਂ ਤੇ ਫਿਰ ਅਸੀਂ ਕਬਜ਼ਾ ਕਰ ਲਾਂਗੇ ਉਹ ਆ ਜਿਹੜਾ ਆਪਾਂ ਨੇ ਮਗਰ ਹੁਣ ਕੱਤੇ ਤੇ ਤੇ ਜੱਜ ਸਪੀਡ ਘੜ ਲਈ ਪਹਿਲੇ ਤਾਂ ਸੋਚਦੇ ਕਿ ਇਹ ਖਤਮ ਕਰਤੀ ਪਾਰਟੀ ਜਦੋਂ ਦੇਖਿਆ ਤਰਨਤਨ ਤੋਂ ਬਾਅਦ ਜ਼ਿਲ੍ਹਾ ਪ੍ਰੀਖਿਸ਼ਤ ਬਲਾਕ ਸੰਪਤੀ ਮੈਂ ਤੁਹਾਨੂੰ ਅੱਜ ਦੱਸਾਂ ਉਸਦੇ 8 ਕੰਨੇ ਆ ਕਿ 9 ਤੁਹਾਡੇ ਕਾਗਜ਼ ਦਰਖੋਏ ਕੋਈ ਤਕਰੀਬਨ 27-2200 ਹੈ ਬਲਾਕ ਸੰਪਤੀਆਂ پورے ਪੰਜਾਬ 1100 ਕਾਗਜ਼ ਕਾਲੀ ਦਲ ਦੇ ਦਰਖੋਏ 1100 ਕਮੇਟੀਆਂ ਦੇ ਵਿੱਚ 1100 ਉਮੀਦਵਾਰਾਂ ਦੇ ਕਾਂਗਰਸ ਦੇ ਕੱਲੇ ਉਹਨਾਂ ਨੇ 250 ਹੀ ਕੀਤੀ ਹੈ ਕਿਉਂ ਮੈਨੂੰ ਪਤਾ ਸੀ ਇਹਨਾਂ ਨੇ ਜਿੱਤਣਾ ਨਹੀਂ ਰੱਖ ਲੋ 1100 ਫਰੀ ਅਕਾਲੀ ਦਲ ਦੇ ਉਹ ਢਾਰੀ ਸੀ ਪਰ ਫਿਰ ਵੀ ਤੁਸੀਂ ਧੀਰੀ ਲਿਆ ਦੀ ਜਿੱਥੇ ਬੱਚੇ ਸੀ ਪਰ ਵਰਕਰ ਲੱਗ ਗਏ ਉਹਨੂੰ ਢਾਰੀ ਪੈ ਗਿਆ ਹੁਣ ਉਹ ਕਹਿੰਦੇ ਆ ਕਿ ਹੁਣ ਪੈ ਜੋ ਅਕਾਲੀ ਦਲ ਦੇ ਮੇਰੇ ਫੂਟਸ ਭੇਜੀ ਦੀ ਕਿਤਾਬਾਂ ਚੱਕੀ ਜਾਂ ਮੇਰੀ ਮੈਂ ਕਹਿੰਦਾ ਚੱਕੀ ਚੋਂ ਕੀ ਕਰੂੰਗਾ ਨਾ ਧਰਿਆ ਤੇ ਨਾ ਕਰੂੰਗਾ ਵੱਡੇ ਬਾਲ ਸਾਹਿਬ 16 ਸਾਲ ਜੇਲ ਖਾਤੇ ਮੈਂ ਉਹਨਾਂ ਦਾ ਬੇਟਾ ਹੈ ਬਲੇ ਸੂਰ ਨਾ ਅਕਾਲੀ ਦਲ ਦੇ ਵਰਕਰਾਂ ਨੂੰ ਤਾਂ ਜੇਲ੍ਹ ਕਿਉਂ ਮੰਗੂ ਲੱਗਦੀ ਹੈ ਕੋਈ ਅਕਾਲੀ ਦਲ ਨਹੀਂ ਡਰਦਾ ਆ ਭਾਗਰ ਸੂਰ ਮੇਰੀ ਕੌਮ ਹੈ ਇਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹਣਾ ਨਮਾ ਸਾਲ ਸ਼ੁਰੂ ਹੋ ਗਿਆ ਆ ਥੋੜੀ ਸਰਕਾਰ ਸਰਕਾਰ ਦਾ ਇਹਲਾ ਸਾਰਾ ਤੇ ਅਗਲੇ ਸਾਲ ਇਸ ਟਾਈਮ ਕੋਟ ਲੱਗਿਆ ਹੋਣਾ ਤੇ ਉਹਦੇ ਮੱਦੇਨਜ਼ਰ ਇਲੈਕਸ਼ਨ ਹੋ ਜਾਣਾ ਆਪੀਆਂ ਢੜੇ ਬੰਦੀ ਛੱਡ ਦੇ ਨਾਲੇ ਥੋੜਾ ਹਲਕਾ ਜੈਤੋ ਸਭ ਤੋਂ ਪੰਥ ਖਲਕਾ ਵਧੀਆ ਹਲਕਾ ਆ ਜਿਹੜੇ ਆਪਣੀ ਇੱਕ ਦੂਜੇ ਨਾਲ ਲੜੀ ਜਾਂਦੇ ਨਾ ਆਪਾਂ ਚੌਧਰ ਖਾਸ ਮਰਵਾਉਂਦਾ ਹੀ ਉਹ ਹੈ ਹੋਰ ਲੋਕੀ ਪਰ ਜੋ ਵਾਰਸੇ ਦਾ ਹਰਕਾ ਹੀ ਚੈ ਜੀ ਅੱਗਾ ਰਹਿੰਦਾ ਜੀ ਵੀ ਇਹਨਾਂ ਨੂੰ ਫਟ ਪਾਵਰਾ ਦੇ ਦਿਓ ਸਾਰਾ ਢਿੱਕਿਆ ਵਾਂ ਮੈਂ ਇੱਕੰਦਾਂ ਇਹਨੂੰ ਤਾਂ ਮੈਂ ਸਿਰ ਤੇ ਬਿਠਾਈ ਬਠਾ ਕਿੱਦੂਗਾ ਅੱ ਗੱਡੀ ਸਟਾਰਟ ਹੀ ਨਹੀਂ ਕਰਨ ਦੇ ਤੁਸੀਂ ਜਾਂ ਤਾਂ ਗੱਡੀ ਗੱਡੀ ਦਾ ਲੈ ਨਹੀਂ ਮਨੇ ਠੀਕਾ ਠੀਕਾ ਫਿਰ ਇਹਨੂੰ ਕਮਰੇ ਲੈਣਾ ਕੋਈ ਕਮਰੇ ਲੈ ਕੇ ਲਾਉਣਾ ਮੈਂ ਜਿਹੜਾ ਗੱਲ ਕਰਨਾ ਚਾਹਣਾ ਇਹ ਆ ਦੱਸਿਆ ਕੀ ਹੈ ਇੱਕ ਮੈਂ ਤੁਹਾਨੂੰ ਅੱਜ ਦੱਸਾਂ ਆਪਣੀਆਂ ਕਮੀਆਂ ਲੁਕਾਉਂਦੇ ਨਾ ਕਰੋ ਗੱਲ ਸਿੱਧੀ ਹੈ ਸੂਬਾ ਸਿੰਘ ਕਿਹੋਂ ਦਾ ਥੋੜੀ ਸੇਵਾ ਕਰ ਰਿਹਾ ਕਿੰਨੇ ਹੈ ਇਲੈਕਸ਼ਨ ਚ ਇਹਨੂੰ ਨਹੀਂ ਕਿਹੜੇ ਅਲਵਿਦਾਨ ਦਿੱਤਾ ਆ ਆਪਣੀਆਂ ਕਰਤੀਆਂ ਆ ਮੇਰੇ ਨਾਲ ਆਇਆ ਤੂੰ ਤੇਰੇ ਨਾਲ ਆਇਆ ਮੇਰੇ ਤੇਰੇ ਕਾਲੀ ਦਲ ਨੂੰ ਹਰਾਉਣ ਆਲਾ ਹੈ ਵੀ ਆਪਣੀ ਇੱਕ ਵੀ ਜਨਾ ਜੇ ਜੇਤਨੀ ਲੱਗਣਾ ਹੈ ਸਰਕਾਰ ਬਣਾ ਕੇ ਇੱਕ ਮਹੀਨਾ ਦੇ ਦੂੰ ਤੁਸੀਂ ਲੋ ਮਰਜ਼ੀ ਕਰਕੇ ਲਓ ਪਰ ਪਹਿਲੇ ਸਰਕਾਰ ਬਣਾਓ ਜੇ ਸਰਕਾਰ ਹੀ ਨਹੀਂ ਬਣੂਗੀ ਤਾਂ ਤੁਹਾਡੀ ਪਿੰਡ ਦੀ ਟੋਰਨਾ ਮੇਰੇ ਟੂਟ ਪਿੰਡ ਦੀ ਟੋਰਨਾ ਘਟ ਜੇ ਟੋਰਨਾ ਹੋਣ ਹੋਣੀ ਨਹੀਂ ਉਹ ਝਾੜੂ ਵਾਲ ਆ ਜੂਗਾ ਹੋਰ ਆ ਜੂ ਇਹ ਰਸ਼ੀਤਰ ਫੇਰ ਉਹ ਫਿਰ ਕੀ ਕਰੋਗੇ ਐਸ ਕਰਕੇ ਜੇ ਤੋਂ ਵਾਲੇ ਮੈਨੂੰ ਮੈਂ ਹਰ ਵਾਰ ਜਿੰਨੇ ਲੀਡਰ ਆਉਂਦੇ ਆ ਹਰ ਬਾਰ ਆ ਕੇ ਕਿੰਨੇ ਕਿੰਨੇ ਇਲੈਕਸ਼ਨ ਹੋ ਜਾਂਦੇ ਲੜਦੇ ਨੇ ਜੀ ਤੇ ਨਾ ਫਿਰ ਕਾਰਨ ਵੀ ਦੀ ਐਸ 4 34 7400 ਮੈਂ ਉਹ ਦੇਖਣਾ ਫਿਰ ਫਿਰ ਗਲਤੀ ਮੇਰੀ ਹੈ ਕਿ ਛੋਟੀ ਹੈ ਐਡਾ ਹੋਈ ਜਾਂ ਲੇਕ ਬੰਦਾ ਹੁਣ ਇਹਨੂੰ ਸੌਣ ਨਾ ਦਿਓ ਰਾਤ ਬਾਸਾ ਤੁਹਾਡੇ ਕੋਲੇ ਆ ਕੇ ਕਰਦੇ ਆ ਨਾ ਬਾਸਾ ਇਹਨੂੰ ਨਾ ਸੋਨੂ ਇੱਕ ਪਿੰਡ ਦੀ ਡਿਊਟੀ ਲਾ ਦਿੰਦੇ ਆ ਸਵੇਰੇ 5 ਵਜੇ ਲੈ ਕੇ ਪਿੰਡ ਜਵਾਨ ਦੇ ਕੋਲ ਵੇ ਬਾਕੀ ਅਸੀਂ ਤਾਂ ਸਵੇਰੇ 7 ਵਜੇ ਨਿਕਲ ਜੰਨੇ ਅਸੀਂ ਅਸੀਂ ਸਵੇਰੇ 7 ਵਜੇ ਹੋ ਯਾਰ ਪਾ ਪਕੜਾ ਕੋਈ ਉਹ ਡਿਬੇਟ ਤੇ ਹੈਗੇ ਆਪਾਂ ਤਾਂ ਬੇਸਿਕਲੀ ਗੱਲ ਕਰਨਾ ਹੈ ਹਰ ਪਿੰਡ ਵਾਲਾ ਆਪਣਾ ਪਿੰਡ ਸੰਭਾਲ ਲੈ ਬਹੁਤ ਹੈ ਨਾਲ ਦੇ ਪਿੰਡ ਚ ਇੰਟਰਫੇਅਰ ਕਰਨ ਦੀ ਲੋੜ ਨਹੀਂ ਆਪਣਾ ਪਿੰਡ ਸੰਭਾਲ ਲਓ ਆਪਣੇ ਪਿੰਡ ਦੀ ਤੁਸੀਂ ਲੀਡ ਦਵਾ ਦਿਓ ਤਾਂ ਫਿਰ ਤਾਂ ਥੋੜੀ ਅਸੀਂ ਕਹਿੰਦੇ ਆ ਆਪਣੇ ਪਿੰਡ ਚ ਪਿੱਛੇ ਤੇ ਦੂਜੇ ਪਿੰਡ ਚ ਉਧਰ ਕਰਨ ਦੀ ਕੀ ਲੋੜ ਹੈ ਤੁਸੀਂ ਆਪਣੇ ਆਪਣੇ ਪਿੰਡ ਦੀ ਜਿੰਮੇਵਾਰੀ ਪਿੰਡ ਵਾਲੇ ਦੇ ਦਿਓ ਹੈ ਜੇ ਪਿੰਡ ਨਹੀਂ ਸੰਭਾਲ ਸਕਦੇ ਜਾਂ ਕਹਿ ਦੇਣਗੇ ਸਾਤੋਂ ਨਹੀਂ ਹੁੰਦਾ ਇੱਕ ਹੋਰ ਬੰਦਾ ਦੇ ਦੋ ਨਹੀਂ ਤਾਂ ਆਪਣਾ ਪਹਿਲਾ ਪ੍ਰੈਫਰੈਂਸ ਪਿੰਡ ਨਾਲ ਨੂੰ ਤੇ ਰਿਜ਼ਲਟ ਵੀ ਲੋ ਤਾਂ ਮੈਂ ਹਲਕੇ ਦਾ ਵੀ ਕਰੋ ਜੀ ਹਰਦਾ ਵੀ ਆਪੂ ਆਪਣਾ ਸੰਭਾਲਣ ਫੇਰ ਆ ਜਿਹੜੀ ਹਲਕੇ ਲਗਮ ਲਾਜੀ ਇੱਕ ਦੂਜੇ ਨੂੰ ਮਾਰਦਾ ਦੱਸਾ ਕੀ ਹੈ ਵੰਦੇ ਨੂੰ ਆਪਕੇ ਢਾਂਗ ਸੁਟੇਲਾਉਣਾ ਚਾਹੀਦਾ ਇਹਦਾ ਵੜਜੂਂਦਰਾ ਯਾਰ ਘਰੇ ਥੋਡੇ ਥੋਡੇ ਘਰੇ ਕਿਹੜਾ ਵੜਜੂ ਯਾਰ ਇਹਨੂੰ ਕਰਨਾ ਤਾਂ ਮੈਂ ਹੁੰਗਾ ਲਾਇਆ ਮੈਂ ਤੁਸੀਂ ਕਰਨਾ ਯਾਰ ਮੈਂ ਨਹੀਂ ਕਰਨਾ ਤੁਸੀਂ ਦੱਸਾ ਕੀ ਹੈ ਕਮਾਂਡ ਥੋਡੇ ਕੋਲੇ ਹੈ ਥੋਡੇ ਕੋਲ ਉਮੀਦਵਾਰ ਦਿੱਤਾ ਹੈ ਬਜ਼ੁਰਗਾਂ ਨੇ ਕਿੰਨੀ ਸੇਵਾ ਕੀਤੀ ਹੈ ਮੈਨੂੰ ਲੱਗਦਾ ਇਹਨਾਂ ਦੇ ਬਜ਼ੁਰਗਾਂ ਨਾਲ ਮੈਨੂੰ ਲੱਗਦਾ ਸਹੀ ਉਪਲਾ ਜਵਾਗ ਜੁਨੇ ਆ ਤਾਂ ਮੇਰੇ ਨਾਲ ਦਾ ਦਸਤਾਰ ਹੈ ਵੇਰੀ ਟੀਮ ਵੇਰੀ ਟੀਮ ਵਾਲੇ ਵੀ ਘੱਟ ਹੀ ਰਹਿ ਗਏ ਪਾਣੇ ਬੱਸ ਲੋਕ ਇਹ ਕਹਿੰਦਾ ਕਲਰ ਕਰਦੇ ਬਾਈਬਲ ਤੇ ਬਗਰਾੜੀ ਚੋਕਾ ਮੋਟਾ ਦੇ ਨਹੀਂ ਹੁਣ ਜਿਆਦਾ ਨਾ ਗੱਲ ਬੋਲ ਲੈ ਕੰਮ ਨਹੀਂ ਹੈ ਸੀਰੀਅਸ ਹੈ ਸੀਰੀਅਸ ਹੈ ਇੱਕ ਤਾਂ ਮੈਂ ਕਹਿੰਦਾ ਜਿਹੜਾ ਜੋ ਪ੍ਰੋਗਰਾਮ ਅਕਾਲੀ ਦਲ ਦਾ ਆਊਗਾ ਆ ਸਾਲ ਤੁਸੀਂ ਕਿਤੇ ਮਰਜ਼ੀਓ ਦੂਜੇ ਕੰਮ ਛੱਡ ਦਿਓ ਅਕਾਲੀ ਦਲ ਦੇ ਪ੍ਰੋਗਰਾਮ ਚ ਜਾਓ ਇੱਕ ਹਫਤਾ ਪਹਿਲੇ ਮੱਗੀ ਦੀ ਕਾਨਫਰੰਸ ਹੈ ਜਿੰਨੇ ਵਰਕਰ ਤੁਸੀਂ ਬੈਠੇ ਹੋ ਪੰਜ ਪੰਜ ਬੰਦੇ ਲੈ ਕੇ ਆਓ ਆ ਜਿਵੇਂ ਹੁੰਦਾ ਨਾ ਫਰਜ਼ ਜਿਵੇਂ ਆ ਤੁਹਾਡਾ ਫਰਜ਼ ਹੈ ਬੇਨਤੀ ਨਹੀਂ ਇਹ ਤੁਹਾਡਾ ਫਰਜ਼ ਹੈ ਮੱਗੀ ਤੋਂ ਜੰਗ ਸ਼ੁਰੂ ਹੋਣੀ ਸਾਰੀਆਂ ਆਪਣੀ ਆਪਣੀ ਫੌਜਾਂ ਤਿਆਰ ਕਰ ਰਹੀਆਂ ਐ ਇੱਥੇ ਪਤਾ ਲੱਗਦਾ ਇੱਥੇ ਦੋ ਹੱਥ ਹੋ ਜਾਣੇ ਜੋ ਮਾਗੀ ਦੀ ਕਾਨਫਰੰਸ ਵਿੱਚ ਜਿਹੜੇ ਕੋਲੇ ਜੋ ਸਾਧਨ ਹੈ ਜਿਵੇਂ ਕਰਦੇ ਆ ਪਹੁੰਚ ਜਾਣ ਵਤ ਵਤ ਕੀ ਪੰਜਿਆ ਸਾਤਿਆ ਦਸਵਤ ਨੂੰ ਪ੍ਰੋਗਰਾਮ ਦੇਵਾਂਗੇ ਕਿੰਨੀ ਵੱਡੀ ਗੱਲ ਆ ਉਹਦੇ ਬਾਅਦ ਦੇਖੋ ਕਿਵੇਂ ਇਲਾਕੇ ترقی ਹੋਵੇ ਥੋੜੇ ਇਲਾਕੇ 'ਚ ਬਹੁਤ ਕੰਮ ਕਰਨ ਵਾਲੇ ਆ ਤਾਂ ਹੀ ਹੋਣਗੇ ਜੇ ਆਪਾਂ ਵਾਪਸ ਅਕਾਲੀ ਦਲ ਲੈ ਕੇ ਆਵਾਂਗੇ ਤੋਂ ਥੋੜਿਆਂ ਦਾ ਸਾਰਿਆਂ ਦਾ ਧੰਨਵਾਦ ਫਤਿਹ ਅਸ ਕਰਦਾਂ ਜੀ ਵਾਈਕੂ ਜੀ ਕਾ ਵਾਈਕੂ ਜੀ ਕੀ ਫਤਿਹ ਉਹਨੇ ਕਹਿਣਾ ਹੁਣ ਬਰਨਾਲੇ ਵਾਲੇ ਵੀ ਆਏ ਬਰਨਾਲੇ ਵਾਲੇ ਕਿਹੜੇ ਹੱਥ ਖੜਾ ਕਰਿਓ ਪਹਿਲੇ ਸਾਰਿਆਂ ਨੇ ਜੈਤੋ ਦੇ ਹੱਥ ਖੜਾ ਕਰਤਾ ਹੁਣ ਸਾਰੇ ਬਰਨਾਲੇ ਹੋਣ ਕਰੋ ਹੁਣ ਜੈਤੋ ਵਾਲੇ ਲੰਗਰ ਛਕੋ ਬਰਨਾਲੇ ਵਾਲੇ ਕੁਰਸੀਆਂ ਸੰਭਾਲੋ ਉਹਦੇ ਬਾਅਦ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਉਹ ਮੇਰੀ ਗੱਲ ਸੁਣੋ ਸੁਣਨਾ ਦਿਓ ਉਹਦੇ ਬਾਅਦ ਮੈਂ ਉਹ ਦਰਵਾਜ਼ੇ ਕੋਲੇ ਤਿੰਨ ਕੁਰਸੀਆਂ ਲਾ ਲੈਣੀਆਂ ਫੋਟੋ ਵੀ ਢਾਈ ਚਲੇ ਦਰਵਾਜ਼ੇ ਤੋਂ ਬਾਅਦ